ਹੋਵੇ ਤਾਂ ਹੋਰ ਚੰਗਿਆਈਆਂ ਧਾਰਨ ਤੇਰੇ ਚ ਆ ਜਾਂਦੀਆਂ ਨੇ। ਗੁਣਵੰਤਿਆਂ ਗੁਣ ਦੇ, ਗੁਣਵੰਤਿਆਂ ਨੂੰ ਹੋਰ ਗੁਣ ਮਿਲਦੇ ਨੇ ਗੁਰਬਾਣੀ ਨਾਲ। ਜਿਹੜੇ ਨਿਰਗੁਣ ਨੇ, ਨਿਰਗੁਣਾਂ ਨੂੰ ਗੁਣਾਂ ਵਾਲੇ ਕਰਦਾ। ਨਾਨਕ ਨਿਰਗੁਣੀ ਗੁਣ ਕਰੈ, ਗੁਣਵੰਤਿਆ ਗੁਣ ਦੇ। ਚੰਗਿਆਂ ਨੂੰ ਹੋਰ ਚੰਗਿਆਈਆਂ ਦਿੰਦਾ। ਹਾਂਜੀ।
ਠੀਕ ਹੈ। ਇੱਕ ਦਾਤਾ ਤੋਂ ਭਾਵ ਹੈ ਵੀ ਜਦੋਂ ਇੱਕ ਹੋਇਆ ਹੁੰਦਾ ਉਸ ਸਮੇਂ ਦਾਤਾ ਹੈ,
ਨਹੀਂ, ਦਾਤਾ ਹੁਕਮ, ਦਾਤ ਉੱਥੇ ਮਿਲਦੀ ਹੈ ਦਰਗਾਹ ਚੋਂ, ਦਾਤ ਹੋਰ ਕਿਤੋਂ ਨਹੀਂ ਮਿਲਦੀ ਹੈ।
ਪਰ ਉਹ ਇੱਕ ਹੀ ਹੈ ਨਾ, ਜੇ ਇੱਕ ਨੂੰ ਜੇ ਹੁਕਮ ਦੇ ਵਿੱਚ।
ਹਾਂ, ਉਹ ਇੱਕੋ ਹੀ ਹੈ, ਹੁਕਮ ਇੱਕੋ ਹੀ ਹੈ, ਇੱਕੋ ਹੀ ਹੈ, ਹੁਕਮ ਇੱਕੋ ਹੀ ਹੈ।
ਠੀਕ ਹੈ। ਇੱਕ ਦਾਤਾ ਸਭ ਜੱਗ ਭਿਖਾਰੀਆ, ਮਤਲਬ ਜਿਹੜੇ ਟੁੱਟੇ ਹੋਏ ਆ, ਜਿਹੜੇ ਦਾਤ
ਹਾਂ, ਤੂੰ ਜਿਹੜਾ ਜੱਗ ਜੀਵਨ ਹੈ, ਜਿਹੜਾ ਜੱਗ ਜੀਵਨ ਹੈ, ਜੱਗ ਦੇ ਵਿੱਚ ਆ, ਉਹ ਭਿਖਾਰੀ ਨੇ ਸਾਰੇ।
ਠੀਕ ਹੈ ਜੀ। ਸੇਵਕ ਠਾਕੁਰ ਸਭ ਤੂੰ ਹੈ ਤੂੰ ਹੈ, ਗੁਰਮਤੀ ਹਰ ਰੰਗ ਹਰ ਚੰਗ ਚੰਗਣਾ, ਸਭ ਕਹੋ ਮੁਖੋਂ ਰਿਖੀਕੇਸ ਹਰੇ ਰਿਖੀਕੇਸ ਹਰੇ, ਜਿਤ ਪਾਵੈ ਸਭ ਪਲ ਪਲਣਾ।
ਹਾਂ ਹਾਂ, ਸਭ ਕਹੋ ਮੁਖੋਂ ਰਿਖੀਕੇਸ ਹਰੇ, ਰਿਖੀਕੇਸ ਹਰੇ, ਜਿਤ ਪਾਵੈ ਸਭ ਫਲ ਫਲਣ। ਉਹ ਰਿਖੀਕੇਸ ਇਹਨਾਂ ਨੇ ਬਣਾਇਆ ਹੋਇਆ ਨਾ, ਰਿਖੀ ਕਹਿੰਦੇ ਨੇ ਵੈਸੇ ਰਿਸ਼ੀ, ਹਾਂ ਰਿਸ਼ੀ ਕਹਿੰਦੇ ਨੇ ਜਿਹੜਾ Gurmat ਦਾ ਧਾਰਨੀ ਹੋਵੇ।
ਹਾਂਜੀ,
ਹਰੇ ਜਿਹੜਾ ਹਰ ਹੈ ਉਹ ਰਿਖੀਕੇਸ ਹੈ, ਮਤਲਬ ਹੈ Gurmat, ਗੁਰਮੁਖ ਕਹਿ ਲਓ, ਗੁਰਮੁਖ ਹੈ। ਜਿਹੜੇ ਕੇਸ, ਜਿਹੜੀ ਸੁਰਤ ਹੈ, ਜਿਹਦੀ ਸੁਰਤ ਮਾਇਆ ਤੋਂ ਪਰੇ ਚਲੀ ਗਈ, ਉਹ ਰਿਖੀਕੇਸ ਹੈ। ਮਾਇਆ ਤੋਂ ਅੱਗੇ ਜਿਹਦਾ ਧਿਆਨ ਜਾ ਸਕਦਾ ਹੈ, ਉਹਨੂੰ ਰਿਖੀਕੇਸ ਕਹਿੰਦੇ ਨੇ। ਮਾਇਆ ਤੋਂ ਅੱਗੇ ਉਰੇ haridwar ਹੈ, ਉੱਥੇ ਗਾਂਹ ਰਿਖੀਕੇਸ ਹੈ, ਰਿਖੀਕੇਸ ਉਹ ਤੋਂ ਅੱਗੇ ਹੈ, ਤੋਰੈ ਤੁਰਦਾ ਨੂੰ ਰਿਖੀਕੇਸ ਹੈ। ਕਹੋ ਮੁਖੋਂ ਰਿਖੀਕੇਸ ਹਰੇ, ਰਿਖੀਕੇਸ ਹਰੇ, ਹਰੇ ਜਿਹੜਾ ਹੈ ਉਹ ਜਦ ਰਿਖੀ ਮਤਲਬ ਜਦ ਉਹਦੀ ਸੁਰਤ ਮਾਇਆ ਤੋਂ ਗਾਂਹ ਜਾ ਜੁੜਦੀ ਹੈ, ਸ਼ਬਦ ਗੁਰੂ ਨਾਲ ਜਾ ਜੁੜਦੀ ਹੈ, ਫਿਰ ਇਹ ਰਿਖੀਕੇਸ ਹਰੇ। ਜਿਤ ਪਾਵੈ ਸਭ ਫਲ ਫਲਣਾ, ਇੱਥੇ ਜਾ ਕੇ ਸਾਰੇ ਹੀ ਫਲ ਪ੍ਰਾਪਤ ਹੋ ਜਾਂਦੇ ਨੇ। ਸ਼ਬਦ ਗੁਰੂ ਨਾਲ ਜੁੜ ਕੇ ਸਭੇ ਇੱਛਾ ਪੂਰੀਆਂ, ਜਾਂ ਪਾਇਆ ਅਗਮ ਅਪਾਰਾ। ਅਗਮ ਅਪਾਰਾ ਜਾਂ ਸ਼ਬਦ ਗੁਰੂ ਨਾਲ ਜੁੜ ਜਾਂਦਾ, ਫਿਰ ਸਾਰੀਆਂ ਇੱਛਾ ਸਾਰੇ ਫਲ ਪ੍ਰਾਪਤ ਹੋ ਜਾਂਦੇ ਨੇ। ਉਦੋਂ ਪਹਿਲਾਂ ਸਾਰੇ ਫਲ ਪ੍ਰਾਪਤ ਨਹੀਂ ਹੁੰਦੇ। ਹਾਂਜੀ,
ਇਹ ਸੁਣ ਕੇ ਕਹਿੰਦੇ ਰਿਖੀਕੇਸ ਰਿਖੀਕੇਸ ਦਾ ਕਹਿਣ ਲੱਗ ਜਾਂਦੇ Sikh,
ਹਟਾ ਦਿਓ ਤੁਸੀਂ।
ਕਿਉਂਕਿ ਲਿਖਿਆ ਤਾਂ ਸਭ ਕਹੋ ਮੁਖੋ ਰਿਖੀਕੇਸੁ ਹਰੇ, ਰਿਖੀਕੇਸੁ ਹਰੇ।
ਕਹਿਣਾ ਚਾਹੀਦਾ ਵੈਸੇ ਇਹਨਾਂ ਨੂੰ, Waheguru Waheguru ਵਾਲਿਆਂ ਨੂੰ ਰਿਖੀਕੇਸ ਤੱਕ ਕਿਹਾ ਹੋਇਆ ਵੀ ਕਹੋ ਮੁਖੋ, ਇਹ ਕਹਿੰਦੇ ਨਹੀਂ। ਐਂ ਕਹੋ ਇਹਨਾਂ ਨੂੰ, ਜੇ ਗਧੇ ਨੂੰ ਖੂਹ ਸੱਟਣਾ ਹੋਵੇ ਉਲਟਾ ਸਿੱਟੀਦਾ ਵੀ ਭਾਈ ਰਿਖੀਕੇਸ ਹਰੇ, ਰਿਖੀਕੇਸ ਹਰੇ ਤਾਂ ਕਿਹਾ ਹੋਇਆ ਬਾਣੀ 'ਚ, ਇਹ ਕਹਿੰਦੇ ਨਹੀਂ, Waheguru Waheguru ਕਹਿੰਦੇ ਜਿਹੜਾ ਕਿਹਾ ਨਹੀਂ ਹੋਇਆ। ਆਹ ਕਾਹਦੇ ਨਹੀਂ ਕਹਿੰਦੇ?
ਇਹ ਆਪਣੇ ਮੂਲ ਨੂੰ ਚ ਹੈ ਜੀ ਫਿਰ ਰਿਖੀਕੇਸ।
ਹਾਂਜੀ ਹਾਂਜੀ, ਰਿਖੀਕੇਸ ਹਰੇ
ਅੱਛਾ, ਔਂਕੜ ਵੀ ਲੱਗਿਆ ਹੋਇਆ ਹੈ।
ਦੋ ਤਰ੍ਹਾਂ ਦੇ ਨੇ, ਇੱਕ ਮੁਨੀ ਨੇ, ਇੱਕ ਰਿਖੀ ਨੇ। ਜਿਹੜੇ ਮੁਨੀ ਨੇ ਉਹ ਸਮਾਧੀ ਲਾਉਣ ਵਾਲੇ ਨੇ। ਉਹ ਸ਼ਿਵਜੀ ਜਿਹੜਾ ਇਹਨਾਂ ਦਾ ਮਹਾਦੇਵ ਹੈ, ਉਹਦੇ ਪੈਰੋਕਾਰ ਨੇ, ਜਾਂ ਸ਼ਿਵਜੀ ਖੁਦ ਵੀ ਉਹੀ ਹੈ, ਉਹਦਾ ਅਵਤਾਰ ਦੱਤਾਤਰੇਯ ਹੈ ਜਿਹੜਾ ਚੱਲਦਾ ਦੱਤ। ਇਹਦੇ 'ਚ ਆ ਜਾਂਦੇ ਨੇ ਜੋਗੀ, ਸੰਨਿਆਸੀ, ਉਦਾਸੀ, ਔਰ ਉਹ ਇਹ ਆ ਜਾਂਦੇ ਨੇ ਸਮਾਧੀ ਵਾਲੇ ਜਿੰਨੇ ਵੀ ਨੇ। ਰਾਧਾ ਸੁਆਮੀ ਅਧ ਵਿਚਾਲੇ ਨੇ, ਗਿਆਨ ਵੀ ਲੈਂਦੇ ਨੇ, ਉਹ ਵੇੜਲੇ ਨੇ। ਜਿਹੜੇ ਰਿਸ਼ੀ ਨੇ ਇਹ ਵੇਦਾਂ ਦਾ ਅਧਿਐਨ ਕਰਦੇ ਨੇ, ਇਹ ਆਤਮਦਰਸ਼ੀ ਨੇ। ਇੱਕ ਗਿਆਨ ਲੈ ਰਹੇ ਨੇ ਉਹ ਰਿਸ਼ੀ ਨੇ, ਜਿਹੜੇ ਉਹੀ ਸਮਾਧੀ ਲਾ ਰਹੇ ਨੇ, ਸੁੰਨ ਸਮਾਧ ਕਹਿੰਦੇ ਨੇ, ਉਹ ਮੁਨੀ ਨੇ। ਤਾਂ ਹੀ ਕਬੀਰ ਕਹਿੰਦਾ ਕੌਣ ਮੁਨੀ ਜੋ ਮਨ ਕੋ ਮਾਰੈ। ਇੱਕ ਮੁਨੀ ਦੱਸੋ ਜਿਹਨੇ ਮਨ ਦੇ ਮਾਰਨ ਦੀ ਗੱਲ ਕੀਤੀ ਹੋਵੇ। ਮਨ ਦੇ ਮਾਰਨ ਦੀ ਗੱਲ ਰਿਸ਼ੀ ਕਰਦੇ ਨੇ, ਮੁਨੀ ਨਹੀਂ ਕਰਦੇ। ਦੋਹਾਂ 'ਚ ਫਰਕ ਹੈ ਮੂਲ। ਇਹ ਰਿਸ਼ੀਕੇਸ਼ ਹਰੇ ਕਿਹਾ ਹੋਇਆ, ਮੁਨੀ ਨਹੀਂ ਨਾਲ ਲਾਇਆ ਹੋਇਆ।
ਠੀਕ ਹੈ ਜੀ, ਜਿਵੇਂ ਗੁਣਵਾਚਕ ਨਾ ਹੋ ਗਿਆ ਨਾ ਜੀ,
ਹਾਂ ਹਾਂਜੀ ਹਾਂਜੀ
ਤਾਂ ਇਹ ਔਂਕੜ ਵੀ ਲੱਗਿਆ ਹੋਇਆ।
ਹਾਂਜੀ
ਠੀਕ ਹੈ ਜੀ, ਇੱਥੇ ਦੂਸਰੀ ਪੌੜੀ ਦੀ ਸਮਾਪਤੀ ਹੈ ਜੀ।
ਹਾਂਜੀ।